ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet Kaur Dhillon, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ, ਤੁਸੀਂ ਵੀ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਤੇ ਅੱਜ ਆਪਾਂ ਪਾਉਣੇ ਜੀ ਸੱਤ ਸੱਤ ਪਾਉਣੇ ਆਪਾਂ ਸਲੇਟਾਂ ਦੀ। ਤੇ ਆਪਾਂ ਮੰਗਾਇਆ ਡੱਬਾ, ਕਿਉਂਕਿ ਸੱਤ ਕੋਈ ਵੀ ਹੈ ਤੇ ਵਾਹਿਗੁਰੂ ਦਾ ਨਾਮ ਲੈਣਾ ਜ਼ਰੂਰੀ ਹੈ ਸਭ ਤੋਂ ਪਹਿਲਾਂ। ਤੇ ਆਪਾਂ ਲੱਡੂ ਮੰਗਾਏ ਨਾ ਮਿਸਤਰੀ ਖਾ ਲੈਣਗੇ ਤੇ ਨਾ ਆਪਾਂ ਮੱਥਾ ਟੇਕ ਦਿੰਦੇ ਹਾਂ। ਲਓ ਜੀ, ਆਪਾਂ ਵੱਡ ਵਡੇਰਿਆਂ ਦਾ ਕੋਠੇ ਤੇ ਮੱਥਾ ਟੇਕ ਦਿਆਂਗੇ ਕੱਢ ਕੇ। ਪਹਿਲਾਂ ਆਪਣੇ ਵੱਡ ਵਡੇਰਿਆਂ ਦਾ ਨਾਮ ਲੈਣਾ ਜ਼ਰੂਰੀ ਹੈ। ਹੁਣ ਆਪਾਂ ਡੱਬਾ ਫੜਾ ਦਿਆਂਗੇ ਭਾਈਆਂ ਨੂੰ। ਲਓ ਜੀ, ਹੁਣ ਇੱਥੋਂ ਪਾ ਰਹੇ ਨੇ ਟਰਾਲੀ। ਟਰਾਲੀ ਕਰਨਗੇ ਸ਼ੈੱਡ ਥੱਲੇ, ਕਿਉਂਕਿ ਸਲੇਟਾਂ ਫਿਰ ਤਾਂ ਚਾੜ੍ਹਨੀਆਂ ਸੁਖਾਲੀਆਂ ਹੋ ਜਾਣਗੀਆਂ ਤੇ ਟਰਾਲੀ ਨੂੰ ਬੈਕ ਕਰਕੇ ਉੱਥੇ ਲੈ ਜਾਊਗਾ। ਮੈਨੂੰ ਵਧੀਆ ਲੱਗਿਆ, ਮੇਰਾ ਬੇਟਾ ਟਰੈਕਟਰ ਚਲਾਉਂਦਾ ਤੇ ਜਦੋਂ ਬੱਚੇ ਚੀਜ਼ ਚਲਾਉਂਦੇ ਕੋਈ ਮਾਵਾਂ ਨੂੰ ਚਾਅ ਚੜ੍ਹ ਜਾਂਦਾ ਗਾ।
ਤੇ ਮੈਂ ਵੀਡੀਓ ਬਣਾ ਲਈ। ਉਹ ਤਾਂ ਮੈਨੂੰ ਬਣਾਉਣ ਨਹੀਂ ਸੀ ਦਿੰਦਾ, ਪਰ ਫਿਰ ਵੀ ਮੈਂ ਧੱਕੇ ਨਾਲ ਬਣਾ ਲਈ ਵੀਡੀਓ। ਤੇ ਉਹਦੇ ਡੈਡੀ ਪਾਉਂਦੇ ਆ ਟਰਾਲੀ ਪਿੱਛੇ। ਬੱਚਿਆਂ ਨੂੰ ਸਿੱਖਣਾ ਚਾਹੀਦਾ ਸਾਰਾ ਕੰਮ ਹੀ, ਤੇ ਆਪਦੇ ਆਪ ਹੀ ਸਿੱਖ ਗਏ ਇਹ ਸਾਧਨ ਚਲਾਉਣੇ ਬੱਚੇ। ਜਦੋਂ ਵੱਡੇ ਹੋ ਜਾਂਦੇ, ਇਹਨਾਂ ਨੂੰ ਸਿਖਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਬਸ ਐਂ ਕਹੀਦਾ ਵੀ ਹੌਲੀ, ਥੋੜ੍ਹਾ ਜਿਹਾ ਡਰ ਲੱਗਦਾ। ਬੁਰੀਆਂ ਨਜ਼ਰਾਂ ਤੋਂ ਬਚਾਵੇ ਪਰਮਾਤਮਾ ਬੱਚਿਆਂ ਨੂੰ। ਹਰੇਕ ਕੰਮ 'ਚ ਰਿਸਕ ਆ, ਪਰ ਰਿਸਕ ਲੈਣਾ ਪੈਂਦਾ, ਆਪਾਂ ਨੂੰ ਸਰਦਾ ਨਹੀਂ ਹੈਗਾ। ਲਓ ਜੀ, ਹੁਣ ਸਲੇਟਾਂ ਪਾ ਰਹੇ ਨੇ ਵੀਰੇ ਮਿਸਤਰੀ। ਮੈਂ ਉਹਨਾਂ ਨੂੰ ਕਿਹਾ, ਭਾਈ ਰਿਸਕ ਆ ਵੀ ਆਪਦਾ ਦੇਖ ਕੇ ਪਾਇਓ। ਇਹ ਦੂਜੀ ਲੈਂਟਰ ਆਈ ਸੱਤ ਨੌ ਵੀ ਬਹੁਤ ਔਖਾ ਕੰਮ ਆ ਪਾਉਣਾ। ਥੋੜ੍ਹਾ ਜਿਹਾ ਸਾਵਧਾਨੀ ਜ਼ਰੂਰੀ ਹੈ ਇਹਦੇ ਵਿੱਚ, ਵੀ ਥੋੜ੍ਹੀ ਜਿਹੀ ਕਾਹਲ ਕਰਨ ਦੀ ਕੋਈ ਲੋੜ ਨਹੀਂ ਹੈਗੀ। ਆਪਦਾ ਸ਼ਾਂਤੀ ਨਾਲ ਪਾਓ। ਮੈਨੂੰ ਬਹੁਤ ਡਰ ਲੱਗਦਾ ਜਦੋਂ ਕੋਈ ਐਂ ਕੰਮ ਚੱਲਦਾ। ਤੇ ਮੈਂ ਵੀ ਇੱਥੇ ਬਾਹਰੇ ਮੰਜਾ ਡਾਹ ਕੇ ਬਹਿ ਗਏ ਸੀ ਅਸੀਂ ਵੀ ਆ ਕੇ ਕੋਲੇ। ਹੁਣ ਸਾਰਿਆਂ ਦੇ ਦਿਲ ਪਤਲੇ ਹੋ ਜਾਂਦੇ, ਮੈਨੂੰ ਤਾਂ ਬਹੁਤ ਡਰ ਲੱਗਦਾ। ਪਰ ਇਹਨਾਂ ਦਾ ਰੋਜ਼ ਦਾ ਕੰਮ ਹੈ, ਇਹ ਪਾਉਂਦੇ ਰਹਿੰਦੇ, ਇੱਦੋਂ ਵੀ ਉੱਚੇ ਉੱਚੇ ਸ਼ੈੱਡ ਪਾਉਂਦੇ ਭਾਈ ਤਾਂ। ਇਹ ਵੀ ਲੈਂਟਰ ਨਾਲੋਂ ਘੱਟ ਨਹੀਂ ਹੈਗੀ, ਬਹੁਤ ਔਖਾ ਕੰਮ ਹੈ ਇਹ ਵੀ। ਚਲੋ ਜੀ, ਟਰਾਲੀ ਲਾਉਣ ਨਾਲ ਉਹਨਾਂ ਨੂੰ ਸੁਖਾਲਾ ਹੋ ਗਿਆ ਇੰਨਾ ਕੁ ਚਾੜ੍ਹਨੀਆਂ ਚਾੜ੍ਹਨਾ ਸਮਾਨ। ਆਪਾਂ ਆਸਾਂ ਨਾਲ ਜਿਉਂਦੇ ਹਾਂ, ਹਰੇਕ ਚੀਜ਼ ਬਣਾਉਂਦੇ ਹਾਂ ਬੱਚਿਆਂ ਦੀ ਖਾਤਰ। ਵਾਹਿਗੁਰੂ ਮਿਹਰ ਭਰੇ ਹੱਥ ਰੱਖੇ ਬੱਚਿਆਂ ਦੇ ਸਿਰ 'ਤੇ, ਵਰਤਣ ਵਾਲੇ ਹੋਣ ਜੀ। ਖੁਸ਼ੀ ਹੁੰਦੀ ਹੈ ਜਦੋਂ ਕੋਈ ਆਪਾਂ ਕੰਮ ਕਰਦੇ ਹਾਂ।
ਲਓ ਜੀ, ਦੋ ਵੀਰ ਥੱਲੇ ਫੜਾਈ ਜਾਂਦੇ ਸਲੇਟਾਂ, ਦੋ ਤਾਂ ਹਾਂ ਫੜੀ ਜਾਂਦੇ। ਤੇ ਹੁਣ ਆਕਾਸ਼ ਇੱਧਰਲੀ ਸਾਈਡ ਟਰਾਲੀ ਕੱਢ ਕੇ ਲਾਊਗਾ ਦੂਜੀ ਸਾਈਡ। ਇੱਧਰ ਸਾਡੀ ਲੋਹ ਬਣੀ ਹੋਈ ਤੀ, ਉਹ ਅਸੀਂ ਢਾਹ ਦਿੱਤੀ। ਫਿਰ ਆਰਜੀ ਬਣਾਈ ਹੋਈ ਸੀ, ਪਾਠ ਵੇਲੇ ਬਣਾਈ ਸੀ, ਕਿਹਾ ਵੀ ਫੇਰ ਬਣਾ ਲਾਂਗੇ, ਥੋੜ੍ਹਾ ਜਿਹਾ ਉਹਦਾ ਡਿੱਕਾ ਲੱਗਦਾ ਸੀ ਲੋਹ ਦਾ। ਹੁਣ ਅੱਗੇ ਲਾ ਰਿਹਾ ਆਕਾਸ਼ ਟਰਾਲੀ। ਤਿੰਨ ਚਾਰ ਫੁੱਟ ਉੱਚਾ ਹੋ ਗਿਆ, ਚੱਕਣੀਆਂ ਸੁਖਾਲੀਆਂ ਹੋ ਗਈਆਂ ਉਹਨਾਂ ਨੂੰ ਸਲੇਟਾਂ, ਨਹੀਂ ਥੱਲਿਓਂ ਬਹੁਤ ਔਖਾ ਹੋ ਜਾਂਦਾ। ਮੈਂ ਹੱਸ ਰਹੀ ਤੀ, ਮੈਂ ਕਿਹਾ ਆਕਾਸ਼ ਕਿਤੇ ਆਂਟੀ ਕੇ ਘਰੇ ਨਾ ਬਾਹਰ ਕੱਢ ਦੀਂ ਟਰਾਲੀ ਮਾਰ ਕੇ ਪਿੱਛੇ। ਤਕਨੀਕ ਵੱਧ ਗਈ ਹੁਣ ਅੱਗੇ ਨਾਲ। ਅਤੇ ਅਸੀਂ ਵੀ ਇੱਥੇ ਸਾਵੇਂ ਬੈਠ ਗਏ ਸੀ, ਦੇਖੀ ਜਾਂਦੇ ਸੀ ਬੈਠੇ ਵੀ ਕੀ ਬਣਦਾ, ਕਿਵੇਂ ਹੁੰਦਾ। ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਘਰੇ ਕੋਈ ਕੰਮ ਹੁੰਦਾ, ਇੱਕ ਹੌਸਲਾ ਜਿਹਾ ਹੋ ਜਾਂਦਾ। ਲਓ ਜੀ, ਸ਼ੈੱਡ ਆਪਣਾ ਬਿਲਕੁਲ ਤਿਆਰ ਹੋ ਗਿਆ, ਸਾਰੀਆਂ ਸਲੇਟਾਂ ਪੈ ਚੁੱਕੀਆਂ ਨੇ। ਅੱਗੇ ਜੋ ਵੀ ਪ੍ਰੋਸੈਸ ਕਰਾਂਗੇ ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ।
ਤੇ ਹੁਣ ਥੋੜ੍ਹਾ ਜਿਹਾ ਇੱਥੋਂ ਸਾਫ਼ ਕਰ ਰਿਹਾ ਸੀ, ਆਕਾਸ਼ ਨੂੰ ਚਾਅ ਚੜ੍ਹਿਆ ਹੋਇਆ। ਸੈੱਟ ਦਾ ਨਵੀਂ ਚੀਜ਼ ਦਾ ਸਾਰਿਆਂ ਨੂੰ ਚਾਅ ਹੁੰਦਾ ਗਾ, ਕੇਰਾਂ ਬਾਅਦ ਚ ਚਾਅ ਨਹੀਂ ਹੁੰਦਾ। ਹੁਣ ਇਹ ਇੱਟਾਂ ਰੋੜੇ ਇੱਥੋਂ ਚੱਕ ਰਹੇ ਸੀ ਤੇ ਜਿਹੜਾ ਘਾਹ ਫੂਸ ਸੀ ਉਹਦੀ ਸਫਾਈ ਕਰ ਰਹੇ ਸੀ। ਪ੍ਰਧਾਨ ਸਾਹਿਬ ਵੀ ਲੱਗ ਗਏ ਸੀ ਨਾਲ। ਚਲੋ ਥੋੜ੍ਹੇ ਥੋੜ੍ਹੇ ਨਾਲ ਸਫਾਈ ਹੋ ਜੂਗੀ। ਲਓ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਦੇਖਣਾ, ਸਕਿੱਪ ਨਾ ਕਰਨਾ। ਤੇ ਜੋ ਵੀ ਆਪਣੇ ਭੈਣ ਭਾਈ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਵੀਡੀਓ ਨੂੰ ਫੁੱਲ ਵਾਚ ਕਰਨਾ, ਫਿਰ ਮੈਂ ਦੁਬਾਰਾ ਤੁਹਾਨੂੰ ਕਹਿਣੀ ਆ। ਤੇ ਅਸੀਂ ਪ੍ਰੋਗਰਾਮ ਤੇ ਜਾ ਕੇ ਆਏ ਸੀ, ਤਿਆਰ ਹੋਏ ਸੀ, ਮੈਂ ਉਸੇ ਤਰ੍ਹਾਂ ਵੀਡੀਓ ਐਡਿਟ ਕਰਤੀ।